ਸਤਿ ਸ਼੍ਰੀ ਅਕਾਲ, ਦਾ KHALAS TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਹੁਲ ਕਾਲਾ ਸਵਾਗਤ ਕਰਦਾ। ਹੈਡਲਾਈਨਸ ਲੈ ਕੇ ਮੈਂ ਹਾਜ਼ਰ ਹੋਇਆ, ਪਰ ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਾਂਗੇ ਅੱਜ ਦੇ ਵਿਚਾਰ ਤੇ। ਟੁੱਟਣ ਦਾ ਮਤਲਬ ਹਮੇਸ਼ਾ ਅੰਤ ਨਹੀਂ ਹੁੰਦਾ, ਕਈ ਵਾਰ ਟੁੱਟਣਾ ਜ਼ਿੰਦਗੀ ਦੀ ਸ਼ੁਰੂਆਤ ਵੀ ਕਰਦਾ ਹੈ। ਹੁਣ ਨਜ਼ਰ ਹੈਡਲਾਈਨਸ ਤੇ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਵਿੱਚ ਔਰੇਂਜ ਅਲਰਟ ਕੀਤਾ ਗਿਆ ਜਾਰੀ। ਅਗਲੇ 3 ਦਿਨਾਂ ਤੱਕ ਧੁੰਦ ਨੇ ਠੰਡ ਹੋਰ ਵਧਾਉਣ ਦੇ ਅਸਾਰ। ਦਿੱਲੀ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਪਾਲ ਸਿੰਘ ਦਾ ਸਾਥੀ ਗ੍ਰਿਫਤਾਰ, ਅਜਨਾਲਾ ਕੋਰਟ ਦੇ ਵਿੱਚ ਕੀਤਾ ਗਿਆ ਪੇਸ਼। 3 ਦਿਨਾਂ ਦਾ ਮਿਲਿਆ ਗੁਰਪ੍ਰੀਤ ਸਿੰਘ ਦਾ ਰਿਮਾਂਡ। ਵਰਿੰਦਰ ਅਗਵਾ ਮਾਮਲੇ ਦੇ ਵਿੱਚ ਹੋਈ ਗ੍ਰਿਫਤਾਰੀ। ਪੰਜਾਬ ਦੀ ਝਾਕੀ ਤੇ ਸਿਆਸਤ ਹੋਈ ਤੇਜ਼। ਸੀਐਮ ਭਗਵੰਤ ਮਾਨ ਨੇ ਕਿਹਾ, ਹੁਣ ਸੁਨੀਲ ਜਾਖੜ ਕਿਸ ਚਿਹਰੇ ਦੇ ਨਾਲ ਪੰਜਾਬੀਆਂ ਦੇ ਕੋਲ ਜਾਣਗੇ? ਝੂਠ ਸਾਹਮਣੇ ਆ ਚੁੱਕਿਆ। ਰੱਖਿਆ ਮੰਤਰਾਲੇ ਨੇ ਜਨਤਕ ਕੀਤੇ ਮਾਡਲ, ਨਹੀਂ ਮਿਲੀ ਸੀਐਮ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ। ਹੁਣ ਪੰਜਾਬ ਵਿਜੀਲੈਂਸ ਤੇ ਤੀਸਰੀ ਅੱਖ ਰੱਖੇਗੀ ਨਜ਼ਰ। ਵਿਜੀਲੈਂਸ ਥਾਣਿਆਂ ਦੇ ਵਿੱਚ ਲਗਾਏ ਜਾਣਗੇ ਸੀਸੀਟੀਵੀ ਕੈਮਰੇ। ਮਾਰਚ ਤੱਕ ਪੂਰਾ ਹੋਵੇਗਾ ਪ੍ਰੋਜੈਕਟ, ਸਰਕਾਰ ਨੇ ਪ੍ਰਕਿਰਿਆ ਸ਼ੁਰੂ ਕੀਤੀ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਭੇਜਿਆ ਜੁਡੀਸ਼ੀਅਲ ਕਸਟਡੀ। ਖਹਿਰਾ ਦਾ ਦਾਅਵਾ, ਬਾਹਰ ਆ ਕੇ ਸੀਐਮ ਨੂੰ ਦਵਾਂਗਾ ਜਵਾਬ। ਜੇ ਹੁਣ ਕੁਝ ਬੋਲਿਆ ਤਾਂ ਪੁਲਿਸ ਵਾਲਿਆਂ ਤੇ ਭਗਵੰਤ ਮਾਨ ਗੁੱਸਾ ਕੱਢਣਗੇ। 27 ਜਨਵਰੀ ਤੱਕ ਕੇਂਦਰ ਦੇ ਫੈਸਲੇ ਦਾ ਇੰਤਜ਼ਾਰ ਕਰੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅਲਟੀਮੇਟਮ ਤੋਂ ਬਾਅਦ ਬਲਵੰਤ ਸਿੰਘ ਰਾਜੋਆਣਾ ਦੀ ਸਜ਼ਾ ਮਾਫੀ ਦੇ ਲਈ ਕੀਤੀ ਗਈ ਰਹਿਮ ਦੀ ਅਪੀਲ ਲਈ ਜਾ ਸਕਦੀ ਵਾਪਸ। ਅੰਤਰਿਮ ਕਮੇਟੀ ਦੇ ਵਿੱਚ ਹੋਇਆ ਫੈਸਲਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗ੍ਰੰਥੀਆਂ ਦੇ ਲਈ ਡਰੈਸ ਕੋਡ ਕੀਤਾ ਗਿਆ ਲਾਗੂ। ਡਿਊਟੀ ਦੇ ਦੌਰਾਨ ਸਿਰਫ ਚੂੜੀਦਾਰ ਪਜਾਮੇ ਪਹਿਨ ਸਕਣਗੇ ਗ੍ਰੰਥੀ। ਜਥੇਦਾਰ balwant singh nandgarh ਦਾ ਹੋਇਆ ਦੇਹਾਂਤ, ਲੰਬੀ ਬਿਮਾਰੀ ਤੋਂ ਸਨ ਪੀੜਤ। ਤਖਤ ਸ੍ਰੀ ਦਮਦਮਾ ਸਾਹਿਬ ਦੇ ਰਹਿ ਚੁੱਕੇ ਨੇ ਜਥੇਦਾਰ। ਪੰਜਾਬ ਸਰਕਾਰ ਦੇ ਮੰਤਰੀ ਅਮਨ ਅਰੋੜਾ ਦੀ ਵਿਧਾਨ ਸਭਾ ਮੈਂਬਰਸ਼ਿਪ ਰੱਦ ਕਰਨ ਦੀ ਮੰਗ। ਪੰਜਾਬ ਸਰਕਾਰ ਨੂੰ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਨੇ ਭੇਜਿਆ ਨੋਟਿਸ। ਵਕੀਲ ਨੇ ਕਿਹਾ, 2 ਸਾਲ ਦੀ ਹੋ ਚੁੱਕੀ ਸਜ਼ਾ, ਕਾਰਵਾਈ ਕਰੋ। ਕੈਬਨਿਟ ਮੰਤਰੀ ਅਮਨ ਅਰੋੜਾ ਮਾਮਲੇ ਨੂੰ ਲੈ ਕੇ ਰਾਜਪਾਲ ਦਾ ਸੀਐਮ ਭਗਵੰਤ ਮਾਨ ਨੂੰ ਪੱਤਰ, ਪੁੱਛਿਆ ਉਹਨਾਂ ਨੂੰ ਕਿਉਂ ਨਹੀਂ ਹਟਾਇਆ ਗਿਆ, ਤਿਰੰਗਾ ਲਹਿਰਾਉਣਾ ਉਹਨਾਂ ਦੇ ਲਈ ਗਲਤ ਹੈ, ਰਿਪੋਰਟ ਵੀ ਮੰਗੀ। ਲੁਧਿਆਣਾ ਕੇਂਦਰੀ ਜੇਲ੍ਹ ਦੇ ਵਿੱਚ ਵਾਇਰਲ ਵੀਡੀਓ ਦਾ ਮਾਮਲਾ, ਪੁਲਿਸ ਨੇ 10 ਹੋਰ ਕੈਦੀਆਂ ਨੂੰ ਕੀਤਾ ਨਾਮਜ਼ਦ। ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ FIR ਹੋਈ ਦਰਜ। ਮਜੀਠਾ ਦੇ ਸਰਕਾਰੀ ਸਕੂਲ ਦੇ ਵਿੱਚ ਵਿਦਿਆਰਥਣਾਂ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਦਾ ਮਾਮਲਾ, ਬਿਕਰਮ ਸਿੰਘ ਮਜੀਠੀਆ ਨੇ ਚੁੱਕੇ ਸਵਾਲ, ਪੁੱਛਿਆ ਆਖਰ ਐਨੇ ਦਿਨਾਂ ਤੱਕ ਮਾਮਲੇ ਨੂੰ ਕਿਉਂ ਦਬਾਇਆ ਗਿਆ। ਹੁਸ਼ਿਆਰਪੁਰ ਦੇ ਵਿੱਚ ਸਰਪੰਚ ਦੇ ਕਤਲ ਮਾਮਲੇ 'ਚ ਵੱਡਾ ਖੁਲਾਸਾ, ਇੱਕ ਮੁਲਜ਼ਮ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਅਨੂਪ ਕੁਮਾਰ ਵਿੱਕੀ ਸਮੇਤ ਬਾਕੀ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ। ਪਿੰਡ ਡਡਿਆਣਾ ਦੇ ਸਰਪੰਚ ਦੇ ਕਤਲ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਤੇ ਚੁੱਕੇ ਸਵਾਲ, ਕਿਹਾ ਇਸ ਵੇਲੇ ਸੂਬੇ ਦੇ ਅੰਦਰ ਕੋਈ ਵੀ ਸੁਰੱਖਿਅਤ ਨਹੀਂ।
ਕੇਜਰੀਵਾਲ ਸਰਕਾਰ ਦੀ ਮੁੜ ਵੱਧ ਸਕਦੀ ਹੈ ਮੁਸੀਬਤ, ਕਥਿਤ ਦਵਾਈ ਘੋਟਾਲੇ ਦੀ ਸੀਬੀਆਈ ਕਰ ਸਕਦੀ ਹੈ ਕਾਰਵਾਈ, ਦਰਜ ਹੋ ਸਕਦੀ ਹੈ ਐਫਆਈਆਰ। ਆਮ ਆਦਮੀ ਪਾਰਟੀ ਨੇ ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸਵਾਤੀ ਮਾਲੀਵਾਲ ਨੂੰ ਬਣਾਇਆ ਆਪਣਾ ਰਾਜ ਸਭਾ ਦਾ ਉਮੀਦਵਾਰ। ਸੰਜੇ ਸਿੰਘ ਨੇ ਜੇਲ੍ਹ ਤੋਂ ਹੀ ਦਾਖਲ ਕੀਤੀ ਨਾਮਜ਼ਦਗੀ, 19 ਜਨਵਰੀ ਨੂੰ ਹੋਣੀਆਂ ਨੇ ਚੋਣਾਂ। ਸੰਸਦ ਸੁਰੱਖਿਆ ਉਲੰਘਣਾ ਮਾਮਲਾ, 6 ਚੋਂ 5 ਦੋਸ਼ੀਆਂ ਦਾ ਹੋਵੇਗਾ ਪੋਲੀਗ੍ਰਾਫੀ ਟੈਸਟ। ਅਦਾਲਤ ਨੇ ਸਾਰਿਆਂ ਦੀ ਹਿਰਾਸਤ 13 ਜਨਵਰੀ ਤੱਕ ਵਧਾਈ। ਯੂਪੀ ਦੇ ਮੇਰਠ ਦੇ ਵਿੱਚ ਐਸਡੀਐਮ ਦਫ਼ਤਰ ਦੇ ਵਿੱਚ ਕਿਸਾਨ ਨੇ ਖੁਦ ਨੂੰ ਲਗਾਈ ਅੱਗ। ਅਧਿਕਾਰੀਆਂ ਨੇ ਦੌੜ ਕੇ ਕੰਬਲ ਦੇ ਨਾਲ ਢੱਕਿਆ, ਹਾਲਤ ਹੋਈ ਨਾਜ਼ੁਕ। ਜੰਗਲਾਤ ਵਿਭਾਗ ਦੀ ਕਾਰਵਾਈ ਤੋਂ ਪਰੇਸ਼ਾਨ ਸੀ ਕਿਸਾਨ। ਹਰਿਆਣਾ ਦੇ ਵਿੱਚ ਇਨੋਲਾ ਦੇ ਸਾਬਕਾ ਵਿਧਾਇਕ ਦਿਲਬਾਗ ਸਿੰਘ ਤੇ ਉਸਦੇ ਕਰੀਬੀਆਂ ਤੇ ਈਡੀ ਦਾ ਛਾਪਾ, 5 ਕਰੋੜ ਦੀ ਨਕਦੀ ਤੇ ਸੋਨਾ ਬਰਾਮਦ, 300 ਕਾਰਤੂਸ ਤੇ ਵਿਦੇਸ਼ੀ ਰਾਈਫਲ ਸਮੇਤ ਸ਼ਰਾਬ ਵੀ ਹੋਈ ਬਰਾਮਦ। ਬੰਗਾਲ ਦੇ ਵਿੱਚ ਈਡੀ ਟੀਮ ਤੇ 200 ਲੋਕਾਂ ਦਾ ਹਮਲਾ, ਟੀਐਮਸੀ ਨੇਤਾ ਦੇ ਘਰ ਛਾਪਾ ਮਾਰਨ ਆਏ ਸੀ ਅਧਿਕਾਰੀ, ਅਫਸਰਾਂ ਦੇ ਸਿਰ ਭੰਨੇ, ਸੀਆਰਪੀਐਫ ਦੇ ਕਾਫਲੇ ਨੂੰ ਭਜਾਇਆ। ਸੋਮਾਲੀਆ ਨੇੜੇ ਸਮੁੰਦਰੀ ਜਹਾਜ਼ ਹੋਇਆ ਹਾਈਜੈਕ, 15 ਭਾਰਤੀ ਚਾਲਕ ਦਲ ਦੇ ਮੈਂਬਰ ਸਨ ਸਵਾਰ, 5-6 ਲੋਕ ਹਥਿਆਰਾਂ ਸਮੇਤ ਜਹਾਜ਼ ਤੇ ਉਤਰੇ, ਨੇਵੀ ਦਾ ਆਈਐਨਐਸ ਚੇਨਈ ਲਈ ਰਵਾਨਾ। ਅਮਰੀਕਾ ਦੇ ਸਕੂਲ ਦੇ ਵਿੱਚ ਗੋਲੀਬਾਰੀ, ਇੱਕ ਬੱਚੇ ਦੀ ਹੋਈ ਮੌਤ, 5 ਵਿਦਿਆਰਥੀ ਜ਼ਖਮੀ। ਹਮਲੇ ਤੋਂ ਬਾਅਦ ਦੋਸ਼ੀ ਨੇ ਖੁਦ ਨੂੰ ਵੀ ਮਾਰੀ ਗੋਲੀ। ਅਯੋਵਾ ਦੀ ਇਹ ਘਟਨਾ। 2024 T20 ਵਿਸ਼ਵ ਕੱਪ ਦੇ ਸ਼ਡਿਊਲ ਦਾ ਹੋਇਆ ਐਲਾਨ, 9 ਜੂਨ ਨੂੰ ਭਾਰਤ ਪਾਕਿਸਤਾਨ ਵਿਚਾਲੇ ਹੋਵੇਗਾ ਮੈਚ, ਫਾਈਨਲ 29 ਜੂਨ ਨੂੰ ਖੇਡਿਆ ਜਾਵੇਗਾ। ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।